ਦੋਸਤੋ, ਅੱਜ ਇੱਕ ਮੈਂ ਬੜੀ ਮਜ਼ੇਦਾਰ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਬਣਾਉਣ ਲੱਗਿਆ। ਮੈਂ ਦੋਸਾਂਝ ਰੋਡ ਤੇ ਲੰਘ ਰਿਹਾ ਤੇ ਇਸ ਵੇਲੇ ਆ ਤੁਸੀਂ ਦੇਖਦੇ ਹੋ ਕਿ ਬੜੀ ਸੋਹਣੀ ਸੜਕ ਬਣਾਤੀ ਇਹਨਾਂ ਨੇ ਆਹ ਲਕੀਰਾਂ ਦੀਆਂ ਮਾਰ ਕੇ, ਤੇ ਇੱਧਰ ਮੈਡਮ ਅਮਨਦੀਪ ਕੌਰ ਅਰੋੜਾ ਦੀ ਰਿਹਾਇਸ਼ ਹੈ, ਜਿਹੜੇ ਸਾਡੇ ਮੋਗਾ ਦੇ ਮਾਨਯੋਗ ਐਮਐਲਏ ਨੇ। ਸੋ ਇਹ ਕਿਉਂਕਿ ਐਮਐਲਏ ਸਾਹਿਬ ਦੀ ਰਿਹਾਇਸ਼ ਹੈ ਇਸ ਰੋਡ ਤੇ, ਇਸ ਕਰਕੇ ਮੈਂ ਅੱਜ ਇਸ ਰੋਡ ਦੀ ਜਿਹੜੀ ਇੱਕ ਛੋਟੀ ਜੀ, ਕਿਉਂਕਿ ਲੰਘਦਾ ਮੈਂ ਇੱਥੇ ਹਰ ਰੋਜ਼ ਹੀ ਹਾਂ ਦਿਨੇ ਜ਼ਿਆਦਾਤਰ, ਅੱਜ ਥੋੜਾ ਰਾਤ ਨੂੰ ਆਉਣ ਦਾ ਮੌਕਾ ਮਿਲ ਗਿਆ। ਸੋ ਮੇਰਾ ਮਨ ਕੀਤਾ ਕਿ ਵੀ ਮੈਂ ਉਹ ਜਿਹੜੀ ਹਰ ਰੋਜ਼ ਮੈਂ ਫੀਲ ਕਰਦਾ ਇੱਥੇ, ਉਹ ਤੁਹਾਨੂੰ ਵੀ ਤੁਹਾਡੇ ਨਾਲ ਸਾਂਝੀ ਕਰਾਂ ਤੇ ਤੁਹਾਨੂੰ ਇਹ ਪੁੱਛਾਂ ਕਿ ਕਿਆ ਯਾਰ ਵੀ ਮੈਂ ਸਹੀ ਫੀਲ ਕਰ ਰਿਹਾ ਕਿ ਗਲਤ ਹੈ। ਦੇਖੋ, ਇਹ ਰੋਡ ਆ ਰਹੀ ਹੈ ਪਿੱਛੋਂ। ਵੈਸੇ ਤਾਂ ਦੋਸਾਂਝ ਰੋਡ ਦੀ ਇਹ ਜਿਹੜੀ ਬਦਕਿਸਮਤੀ ਰਹੀ ਹੈ ਬਹੁਤ ਚਿਰ ਹੀ, ਲੰਮਾ ਸਮਾਂ ਜਾਣੀ ਦੀ ਇਹ ਟੁੱਟੀ ਰਹੀ ਹੈ। ਹੁਣ ਪਿੱਛੇ ਜੇ ਇਹ ਚੌੜੀ ਵੀ ਹੋਈ ਸੀਗੀ ਤੇ ਉਸ ਤੋਂ ਬਾਅਦ ਇਹ ਬਣੀ ਵੀ, ਪਰ ਬਣਨ ਤੋਂ ਕੁਝ ਸਮਾਂ ਬਾਅਦ ਹੀ ਜੋ ਆ ਸਾਡੇ ਸਾਹਮਣੇ, ਇੱਕ ਮਿੰਟ ਆ ਗੱਡੀ ਲੰਘ ਲੈਣ ਦਈਏ, ਇੱਕ ਆਲੀਸ਼ਾਨ ਬਿਲਡਿੰਗ ਦਿਖਦੀ ਪਈ ਹੈ ਨਾ ਜੀ, ਇਹ ਹੈ sacred heart school, sacred heart school, ਜਿਹੜਾ ਕਿ ਮੋਗੇ ਦੇ ਦਿਲ ਦੀ ਧੜਕਣ ਹੈ ਇੱਕ ਤਰ੍ਹਾਂ ਦੇ ਨਾਲ। ਬਹੁਤ ਹੀ ਵਧੀਆ ਇੰਸਟੀਚਿਊਟ ਹੈ ਜੀ। ਇਸ ਤਰ੍ਹਾਂ ਦੇ ਇੰਸਟੀਚਿਊਟ ਹੋਣੇ ਚਾਹੀਦੇ ਆ ਤੇ ਤਾਂ ਹੀ ਜਿਹੜਾ ਹੈਗਾ ਸਿੱਖਿਆ ਦੇ ਵਿੱਚ ਤਰੱਕੀ ਹੁੰਦੀ ਹੈ। ਬਟ ਜਿਹੜੀ ਐਥਿਕਸ ਜਾਂ ਮੋਰਲਸ ਅਸੀਂ ਸੁਸਾਇਟੀ ਲਈ ਸੈੱਟ ਕਰਦੇ ਹਾਂ, ਅਸੀਂ ਆਮ ਤੌਰ ਤੇ ਇਹ ਉਮੀਦ ਕਰਦੇ ਹਾਂ, ਸਮਾਜ ਦੇ ਲੋਕ ਜਿਹੜੇ ਖਾਸ ਤੌਰ ਤੇ ਬੁੱਧੀਜੀਵੀ ਵਰਗ ਹੈ ਜਿਹੜਾ, ਉਹ ਤਾਂ ਕਰਦਾ ਹੀ ਕਰਦਾ ਹੈ। ਆਮ ਬੰਦੇ ਨੂੰ ਸ਼ਾਇਦ ਇਹ ਮਹਿਸੂਸ ਹੁੰਦੀਆਂ ਜਾਂ ਨਹੀਂ, ਕਿਉਂਕਿ ਉਹ ਤੰਗੀਆਂ ਤਰੁਸ਼ੀਆਂ ਦੇ ਵਿੱਚ ਆਪਦੀ ਜ਼ਿੰਦਗੀ ਕੱਢ ਦਿੰਦਾ। ਸੋ ਇਹ ਸੜਕ ਬੜੀ ਸੋਹਣੀ ਆ ਰਹੀ ਹੈ ਪਿੱਛੋਂ, ਮੈਂ ਤੁਹਾਡੇ ਨਾਲ ਇਹ ਵਿਸ਼ੇ ਤੇ ਗੱਲ ਕਰ ਰਿਹਾ ਸੀਗਾ ਤੇ ਅਚਾਨਕ ਦੇਖੋ ਤੁਸੀਂ ਇੱਥੇ ਆ ਕੇ ਸੜਕ ਉੱਬੜ ਖਾਬੜ ਹੋ ਜਾਂਦੀ ਹੈ ਆ ਟੁੱਟੀ ਸਾਈਡਾਂ ਤੋਂ, ਕਿਉਂਕਿ ਮੈਂ ਤਾਂ ਵਿਚਾਲ ਦੀ ਲੰਘ ਰਿਹਾ। ਤੇ ਅੱਗੇ ਤੁਹਾਨੂੰ ਮੈਂ ਇੱਕ ਬੜਾ ਹੀ ਕਹਿ ਲਓ ਕਿ ਵੱਡਾ ਟੋਆ ਦਿਖਾਊਂਗਾ। ਪਹਿਲਾਂ ਤਾਂ ਜਾਣੀ ਦੀ ਅੱਧੀ ਸੜਕ ਆਵੇ, ਇੱਧਰ ਵੀ ਟੋਏ ਆ। ਆਹ ਦੇਖੋ, ਇਹ ਪਾਣੀ ਕੋਈ ਹੌਦੀਆਂ ਬਣਾਈਆਂ ਇਹਨਾਂ ਨੇ ਸ਼ਾਇਦ ਨਵੀਆਂ, ਮਾਨਯੋਗ ਸਾਡੇ ਜਿਹੜੇ ਸਿੱਖਿਆ ਅਦਾਰੇ ਆ ਉਹਨਾਂ ਵੱਲੋਂ, ਸੈਕਰਡ ਹਾਰਟ ਸਕੂਲ ਵੱਲੋਂ ਹੌਦੀਆਂ ਬਣਾਈਆਂ ਗਈਆਂ ਜੀ, ਓਪਨ ਆ ਹਲੇ ਉਹ। ਤੇ ਆਹ ਤੁਸੀਂ ਦੇਖੋ ਕਿ ਇੱਕ ਮੈਂ ਬੈਕ ਕਰਾਂ ਗੱਡੀ, ਉਹਦੇ ਤੇ ਚਾਨਣ ਪਊਗਾ, ਕਿਉਂਕਿ ਮੈਂ ਗੱਡੀ ਚੋਂ ਬਾਹਰ ਨਹੀਂ ਨਿਕਲਣਾ, ਹਨੇਰਾ ਬਹੁਤ ਜ਼ਿਆਦਾ।
ਸੋ ਆਹ ਤੁਸੀਂ ਦੇਖੋਗੇ ਕਿ ਵੀ ਅੱਧੀ ਸੜਕ ਇੱਕ ਦਰਖਤ ਉੱਤੇ ਸਿੱਟ ਕੇ, ਕਿਉਂਕਿ ਇਹ ਸੜਕ ਦਬੀ ਪਈ ਹੈ, ਇੱਥੇ ਪਾਣੀ ਜਮ੍ਹਾਂ ਹੋਇਆ ਹੋਇਆ ਬਹੁਤ ਜ਼ਿਆਦਾ। ਲਗਭਗ ਅੱਧੀ ਸੜਕ ਇਹ ਪਿਛਲੇ ਕਈ ਦਿਨਾਂ ਤੋਂ ਕਵਰਡ ਹੈ। ਇੱਥੇ ਕੋਈ ਸਾਈਨ ਬੋਰਡ ਨਹੀਂ, ਕੋਈ ਕੁਛ ਨਹੀਂ, ਕੋਈ ਉੱਥੇ ਜਾਣੀ ਦੀ ਕਹਿ ਲਓ ਕਿ ਵੀ ਨਹੀਂ ਲਾਇਆ ਹੈਗਾ ਵੀ ਜਿਹਦੇ ਤੋਂ ਇਹ ਪਤਾ ਲੱਗੇ ਕਿ ਅੱਗੇ ਜਿਹੜਾ ਰਸਤਾ ਅੱਧਾ ਬੰਦ ਹੈ। ਤੁਸੀਂ ਦੇਖੋ ਉੱਥੇ ਉਹ ਸੜਕ ਦੀ ਚੜਾਈ ਇੱਥੋਂ ਵਾਲੀ ਸੜਕ ਦੀ ਚੜਾਈ ਨਾਲੋਂ ਲਗਭਗ ਪੰਜ ਛੇ ਫੁੱਟ ਜਿਹੜੀ ਘੱਟ ਆ, ਗਿਆਰਾਂ ਫੁੱਟੀ ਸੜਕ ਹੋਊਗੀ ਸ਼ਾਇਦ ਇਹ, ਤੇ ਉਹ ਸਾਰੀ ਸਾਢੇ ਪੰਜ ਛੇ ਫੁੱਟ ਸੜਕ ਹੀ ਰਹਿ ਜਾਂਦੀ ਹੈ ਹਨਾ ਉੱਧਰਲੇ ਪਾਸੇ। ਤੇ ਇੱਥੇ ਆ ਕੇ ਇੱਕਦਮ ਗੱਡੀ ਨੂੰ ਇੱਧਰ ਨੂੰ ਮੋੜਨਾ ਪੈਂਦਾ, ਵੇਖੋ। ਠੀਕ ਹੈ, ਚਲੋ ਗੱਡੀ ਇੱਥੇ ਤਾਂ ਬੰਦਾ ਮੈਨੇਜ ਕਰ ਲੈਂਦਾ ਹੈ, ਜਿਹਦੇ ਲਾਈਟ ਨਾ ਹੋਵੇ ਉਹ ਕੀ ਕਰੂਗਾ। ਆਹ ਤੁਸੀਂ ਦੇਖੋ ਕਿ ਇਹਦੇ ਸੜਕ ਦੇ ਕਿਨਾਰੇ ਕਿਨਾਰੇ ਕਿੰਨਾ ਪਾਣੀ ਖੜਾ। ਠੀਕ ਹੈ ਜੀ। ਉਹ ਇਹਨਾਂ ਨੇ ਜਿਹੜੀਆਂ ਹੌਦੀਆਂ ਬਣਾਈਆਂ, ਮੈਂ ਉਹਦੀ ਗੱਲ ਕਰਦਾ ਪਿਆ, ਉਹ ਵੀ ਓਪਨ ਹੀ ਛੱਡੀਆਂ ਹੋਈਆਂ, ਕੋਈ ਕਵਰਡ ਨਹੀਂ ਕੀਤੀਆਂ ਹੋਈਆਂ। ਰਾਤ ਨੂੰ ਭਾਵੇਂ ਕੋਈ ਵੀ ਬੰਦਾ ਉਹਦੇ ਵਿੱਚ ਲੱਤ ਫਸਾ ਕੇ ਆਪਦੀ ਲੱਤ ਤੜਾ ਸਕਦਾ। ਆਹ ਤੁਸੀਂ ਦੇਖੋ ਇੱਕ ਬੜਾ ਖੂਬਸੂਰਤ ਨਜ਼ਾਰਾ। ਇਹ ਹੁਣ ਤਾਂ ਮਿੱਟੀ ਪਈ ਵੀ ਹੈ ਇੱਥੇ, ਤੇ ਪਿਛਲੇ ਲਗਭਗ ਇਹ ਮਹੀਨਾ ਲਗਾਤਾਰ ਹੀ ਇੱਥੇ ਪੂਰਾ ਚਾਲਾ ਸੀਗਾ, ਯਾਨੀ ਦੀ ਪਾਣੀ, ਡੂੰਘਾ ਟੋਆ। ਇਹ ਮਿੱਟੀ ਮੈਨੂੰ ਲੱਗਦਾ ਇੱਕ ਦੋ ਦਿਨ ਪਹਿਲਾਂ ਹੀ ਪਾਈ ਆ, ਦੋ ਕੁ ਦਿਨ ਪਹਿਲਾਂ। ਚਲੋ ਉਹਦੇ ਨਾਲ ਉੱਬੜ ਖਾਬੜ ਤਾਂ ਹੈ, ਪਰ ਚਾਲੇ ਨਾਲੋਂ ਤਾਂ ਵਧੀਆ ਹੈ ਨਾ। ਉਹ ਤੋਂ ਬਾਅਦ ਫੇਰ ਰੋਡ ਵੇਖੋ, ਠੀਕ ਹੈ, ਵਧੀਆ, ਮਜ਼ੇਦਾਰ ਹੈ। ਸੋ ਕਹਿਣ ਤੋਂ ਭਾਵ ਕੀ ਹੈ ਕਿ ਵੀ ਸੜਕ ਦੇ ਉੱਤੇ ਜਿਹੜੀਆਂ ਉਹ ਚਿੱਟੀਆਂ ਚਿੱਟੀਆਂ ਪੱਟੀਆਂ ਲਾ ਕੇ ਸੜਕ ਨੂੰ ਸੁੰਦਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਦੋਸਾਂਝ ਰੋਡ ਨੂੰ, ਉਹਦਾ ਸਵਾਗਤ ਕਰਦੇ ਹਾਂ, ਚੰਗੀ ਗੱਲ ਹੈ। ਜੇ ਚੀਜ਼ ਬਣੀ ਹੈ ਤਾਂ ਸੋਹਣੀ ਵੀ ਲੱਗਣੀ ਚਾਹੀਦੀ ਹੈ। ਬਟ ਕੀ ਉਹ ਚਿੱਟੀਆਂ ਪੱਟੀਆਂ ਲਾਉਣ ਦੇ ਨਾਲ ਇਸ ਸੜਕ ਦੀ ਕਿਸਮਤ ਬਦਲ ਗਈ? ਇਹ ਕਿੰਨੇ ਚਿਰ ਦਾ ਰੌਲਾ ਪੈਂਦਾ ਆ ਰਿਹਾ ਸੈਕਰਡ ਹਾਰਟ ਸਕੂਲ ਦੇ ਸਾਹਮਣੇ ਜਿਹੜੀ ਸੜਕ ਹੈ। ਜਦੋਂ ਹੀ ਇਹ ਸੜਕ ਬਣੀ ਸੀ ਉਦੋਂ ਕੁਝ ਦਿਨਾਂ ਬਾਅਦ ਹੀ ਇਹ ਪੱਟ ਦਿੱਤੀ ਗਈ ਸੀ, ਕਿਉਂਕਿ ਆ ਜਿਹੜੀਆਂ ਹੁਣ ਪੰਜ ਹੌਦੀਆਂ ਬਣੀਆਂ, ਉਦੋਂ ਇੱਥੋਂ ਦੀ ਪੰਜ ਪੈਪ ਪਾਏ ਗਏ ਸੀ। ਇਹੀ ਪੰਜ ਜਾਂ ਛੇ ਹੌਦੀਆਂ ਹੁਣ ਬਣੀਆਂ ਜਿਹੜੀਆਂ, ਇਹ ਪੰਜ ਜਾਂ ਛੇ ਪੈਪ ਉਦੋਂ ਪਾਏ ਗਏ ਸੀਗੇ। ਇਹ ਮੰਨਦੇ ਨਹੀਂ ਸੀ ਉਸ ਵੇਲੇ। ਇਸ ਸੰਬੰਧੀ ਜਦੋਂ ਇੱਕ ਵਾਰੀ ਰੌਲਾ ਵੀ ਪਿਆ ਸੀਗਾ, ਸਕੂਲ ਦੇ ਗੇਟ ਤੇ ਉੱਥੇ ਇਕੱਠ ਹੋਇਆ ਸੀ, ਤਾਂ ਉਹਨੇ ਮੰਨਦੇ ਨਹੀਂ ਸੀਗੇ ਕਿ ਨਹੀਂ ਜੀ ਅਸੀਂ ਤਾਂ ਇੱਥੇ ਤਾਂ ਕੁਛ ਕੀਤਾ ਹੀ ਨਹੀਂਗਾ, ਇਹ ਤਾਂ ਪਹਿਲਾਂ ਦੀਆਂ ਨੇ ਜਾਂ ਸਾਡਾ ਸਕੂਲ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ। ਤੇ ਹੁਣ ਹੌਦੀਆਂ ਕਿਉਂ ਬਣਾਈਆਂ ਫਿਰ ਉੱਧਰ, ਪਹਿਲੀ ਗੱਲ। ਔਰ ਦੂਸਰੀ ਗੱਲ ਹੈ, ਉਹ ਵੀ ਮੈਨੂੰ ਲੱਗਦਾ ਤੁਸੀਂ ਸਹੀ ਨਹੀਂ ਬਣਾਈਆਂ। ਪਾਣੀ ਤਾਂ ਤੁਹਾਡਾ ਉੱਦਾਂ ਦਾ ਉੱਦਾਂ ਹੀ ਉੱਥੇ ਖੜਾ ਸਾਈਡਾਂ 'ਤੇ। ਜੇ ਇਸ ਤਰ੍ਹਾਂ ਹੀ ਪਾਣੀ ਖੜ੍ਹਨਾ ਤਾਂ ਫਿਰ ਸਕੂਲ ਲਈ ਤਾਂ ਬਹੁਤ ਮੇਰੇ ਹਿਸਾਬ ਨਾਲ ਮਾੜੀ ਗੱਲ ਹੈਗੀ ਹੈ। ਮੈਂ ਦਿਖਾਉਣਾ ਚਾਹੂੰਗਾ ਕਿ ਉਸ ਤੋਂ ਬਾਅਦ ਆ ਵੇਖੋ, ਵਧੀਆ ਸੜਕ ਆ ਰਹੀ ਹੈ। ਮੈਂ ਵੈਸੇ ਚਾਹੇ ਨਾਰਮਲ ਸਪੀਡ 'ਤੇ ਹੀ ਹੈ, ਬਟ ਬੜਾ ਸਮੂਥਲੀ ਗੱਡੀ ਚੱਲਦੀ ਪਈ ਆ। ਉਹ ਕਦੇ ਕਦੇ ਇਹਨਾਂ 'ਤੇ ਚੜ੍ਹ ਜਾਂਦੀ ਹੈ, ਤਾਂ ਕਰਕੇ ਜਾਣੀ ਦੀ ਬੁੜਕਦੀ ਜੀ ਹੈ। ਤੇ ਇਹ ਜਿਹੜਾ ਸੋਚਣ ਵਾਲੀ ਗੱਲ ਹੈ ਕਿ ਇੱਕ ਪ੍ਰਮੁੱਖ ਸਿੱਖਿਆ ਅਦਾਰੇ ਦੇ ਸਾਹਮਣੇ ਸਾਹਮਣੇ ਸੜਕ ਦਾ ਇੰਨਾ ਬੁਰਾ ਹਾਲ ਕਿਉਂ? ਹੁਣ ਜੇ ਮੇਰੇ ਵਰਗਾ ਬੋਲਦਾ ਜਾਂ ਖਬਰ ਕਰਦਾ ਜਾਂ ਕੋਈ ਹੋਰ ਹੈ, ਤਾਂ ਫਿਰ ਇਹਨਾਂ ਸਿੱਖਿਆ ਅਦਾਰਿਆਂ ਨੂੰ ਲੱਗਣ ਲੱਗ ਪੈਂਦਾ ਕਿ ਜੀ ਇਹ ਸਿੱਖਿਆ ਅਦਾਰਿਆਂ ਦੇ ਵਿਰੋਧੀ ਖਬਰ ਕਰਦਾ ਹੈ। ਇਹ ਸਿੱਖਿਆ ਅਦਾਰਿਆਂ ਦੇ ਵਿਰੋਧੀ ਨਹੀਂ ਖਬਰ, ਇਹ ਤੁਹਾਡੇ ਮੋਰਾਲਸ ਤੇ ਉਹਨਾਂ ਤੇ ਸਵਾਲ ਹੈ ਕਿ ਕੀ ਕਿਹੜੀ ਐਜੂਕੇਸ਼ਨ ਦੇ ਰਹੇ ਹੋ ਤੁਸੀਂ ਬੱਚਿਆਂ ਨੂੰ? ਕਿ ਉਹਨਾਂ ਨੂੰ ਤੁਸੀਂ ਇਹੀ ਕਹਿਣਾ ਕਿ ਸਿਰਫ ਆਪਣਾ ਅੰਦਰ ਅੰਦਰ ਹੀ ਸਵਾਰਨਾ ਤੇ ਬਾਹਰ ਜੋ ਮਰਜ਼ੀ ਹੋਈ ਜਾਵੇ, ਭਾਵੇਂ ਦੀ ਤੁਹਾਡੀ ਲਾਈ ਲਾਪਰਵਾਹੀ ਨਾਲ ਹੀ ਹੋਈ ਜਾਵੇ, ਹੈਂ? ਇਹ ਤਾਂ ਨਹੀਂ ਚੰਗੇ ਗੁਆਂਢੀਆਂ ਵਾਲੇ ਜਾਂ ਚੰਗੇ ਸ਼ਹਿਰੀਆਂ ਵਾਲੇ ਲੱਛਣ ਤਾਂ ਇਹ ਹੈ ਹੀ ਨਹੀਂ। ਜੇ ਇੱਦਾਂ ਦੇ ਸਿਟੀਜ਼ਨ ਤੁਸੀਂ ਬਣਾਉਣਾ ਬੱਚਿਆਂ ਨੂੰ, ਤਾਂ then very sad. ਮੈਂ ਇੱਕ ਆਮ ਪੇਂਡੂ ਹੋਣ ਦੇ ਨਾਤੇ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਕੋਈ ਬਹੁਤੀ ਵਧੀਆ ਸਿੱਖਿਆ ਪਾਲਿਸੀ ਹੈਗੀ ਹੈ। ਸੋ ਇਹਦੇ 'ਤੇ ਤੁਹਾਨੂੰ ਰੀਥਿੰਕ ਕਰਨਾ ਚਾਹੀਦਾ ਐਂਡ ਘੱਟੋ ਘੱਟ ਆਪਣਾ ਮੱਥਾ ਉਹਨੂੰ ਤਾਂ ਸਵਾਰ ਦਿਓ। ਉਹ ਸਾਡੇ ਪਿੰਡ ਨੂੰ ਜਾਂਦੀ ਹੈ ਜਾਂ ਹੋਰਾਂ ਪਿੰਡਾਂ ਨੂੰ ਜਾਂਦੀ ਹੈ, that's a different matter, ਉਹ ਬਾਅਦ ਦੀ ਗੱਲ ਹੈ। ਅੱਗੋਂ ਟੁੱਟੀ ਹੋਵੇ ਉਹ ਵੱਖਰੀ ਗੱਲ ਹੈ, ਪਿੱਛੋਂ ਟੁੱਟੀ ਹੋਵੇ ਉਹ ਵੱਖਰੀ ਗੱਲ ਹੈ। ਘੱਟੋ ਘੱਟ ਤੁਹਾਡਾ ਮੱਥਾ ਤਾਂ ਸਜਿਆ ਸੰਵਰਿਆ ਵਾ ਹੋਵੇ। ਹਾਲਾਂਕਿ ਤੁਹਾਡੇ 'ਤੇ ਇਲਜ਼ਾਮ ਲੱਗੇ ਆ ਪਿਛਲੇ ਸਮੇਂ ਦੇ ਵਿੱਚ ਕਿ ਤੁਸੀਂ ਨਹਿਰੀ ਤੇ ਉਹਦੀ ਵਿਭਾਗ ਦੀ ਜਿਹੜੀ ਹੈਗੀ ਹੈ ਜ਼ਮੀਨ ਅਕਵਾਇਰ ਕੀਤੀ ਹੋਈ ਹੈ ਤੇ ਉੱਥੇ ਤੁਸੀਂ ਬੈਰੀਕੇਡਸ ਲਾਏ ਹੋਏ ਆ, ਲੋਕਾਂ ਨੂੰ ਲੰਘਣ ਨਹੀਂ ਦੇ ਰਹੇ, ਉਹ ਰਸਤਾ ਪੈਸੇਜ ਹੈ ਜਿਹੜਾ ਯੂਜ਼ ਨਹੀਂ ਕਰਨ ਦਿੰਦੇ, ਉਹ ਤੁਹਾਡੇ ਤੁਹਾਡਾ ਉਹਦੇ 'ਤੇ ਕਬਜ਼ਾ ਹੈ। ਅਸੀਂ ਉਹ ਗੱਲ ਹਾਲੇ ਉਨੀ ਦੇਰ ਨਹੀਂ ਕਵਾਂਗੇ ਜਿੰਨੀ ਦੇਰ ਉਹ ਅੰਡਰ ਇਨਵੈਸਟੀਗੇਸ਼ਨ ਹੈ ਜਾਂ ਹੋਰ ਹੈ, ਪਰ ਇਲਜ਼ਾਮ ਤੁਹਾਡੇ 'ਤੇ ਲੱਗੇ ਹੈ। ਜੇ ਉਹ ਕੱਲ੍ਹ ਨੂੰ ਸੱਚੇ ਪ੍ਰੂਫ ਹੁੰਦੇ ਆ, then ਉਹਦਾ ਅੱਜ ਹੀ ਹੱਲ ਹੋਣਾ ਜ਼ਰੂਰੀ ਹੈ। ਇਹ ਵੀ ਮੈਂ ਤੁਹਾਨੂੰ ਅਪੀਲ ਕਰੂੰਗਾ ਕਿ ਇਸ ਵਿਸ਼ੇ ਨੂੰ ਅਦਾਲਤਾਂ ਕਚਹਿਰੀਆਂ ਦੇ ਵਿੱਚ ਲਿਜਾਣ ਦੀ ਬਜਾਏ ਜੇ ਤੁਸੀਂ ਕਿਤੇ ਗਲਤ ਹੋ ਤਾਂ ਉਹਦੇ ਬਾਰੇ ਬੈਠ ਕੇ ਗੱਲਬਾਤ ਕਰੋ। ਇਹ ਗੱਲਾਂ ਬਾਤਾਂ ਜਿਹੜੀਆਂ ਜਦੋਂ ਸਿੱਖਿਆ ਅਦਾਰਿਆਂ ਬਾਰੇ ਆਉਂਦੀਆਂ ਨਾ ਪ੍ਰੈਸ ਦੇ ਵਿੱਚ, ਤਾਂ ਇਹ ਸ਼ੋਭਾ ਨਹੀਂ ਦਿੰਦੀਆਂ। ਧੰਨਵਾਦ, thank you.